ਯਾਰ ਜਾਂਦੇ ਨਾ ਹੁਣ ਜਾਂ ਨਹੀਂ ਠਰਦੰਗਾ ਜੀ ਜਾ ਨਹੀਂ ਸਕਦੇ ਬਾਹਰ ਨਾ ਕਹਾਂ ਹੁਣ ਨਾ ਕਿਲੇ ਵੀ ਨਹੀਂ ਚਲਾ ਜਾ ਰਹੇ ਉਹਦੇ ਸਾੜੇ ਕਿੱਥੇ ਬੈਂਦੇ ਦਾ ਜੀ ਉਹ ਝੁੰਦੇ ਸਨ ਜੀ ਉਹ ਝੁੰਦੇ ਜਾਨੇ ਕਿ ਕਿੱਲੇ ਬੈਠੇ ਘਰੇ ਬਿਨੇ ਜਿਉਗੇ ਨਾ ਗੁਰਦਾਰਿਆਂ ਨਾ ਤਮਾਦਲ ਨਾ ਮਰ ਜਾ ਆਪੀਓ ਰੋ ਸਾਰੇ ਗੁਰ ਖਾਓ ਰੋ ਪੀਓ ਉਹ ਜਹਾਂਨ ਜਾਗਦੀ ਜਗਾ ਸੇ ਜੀ ਉਹ ਜਦ ਆਪਣੇ ਜੀ ਨੂੰ ਨਹੀਂ ਉਹ ਪੀਂਦੰਦੇ ਸੋ ਯਾਰ ਪਿਆਰ ਆਈ ਤੇ ਦਿਗਾਲੀ ਛੱਡ ਤੈਨੂੰ ਜਿਹੜਾ ਸਾ ਜਾਣਦੇ ਨੇ ਜੀ ਜਾਣਦੇ ਨੇ ਮੇਰਾ ਨੇ ਜੇ ਜੀ ਬੀਚੇ ਜਿਹੜਾ ਘਰ ਆ ਮਿਲੀਆਂ ਖਾਣਾ ਉਹ ਜਦ ਵਾਂਡੀ ਵਾਂਡੀ ਲਾਗ ਰਹੀ ਆ ਕੁੜੀਆਂ ਵੇ ਕੁੜੀ ਲਾਗ ਜਾਂਦੇ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ ਤੁਸੀਂ ਅਕਸਰ ਗਾਣਾ ਵੀ ਸੁਣਿਆ ਹੈ ਅੱਜ ਆਪਾਂ ਬਾਪੂ ਨਾਲ ਗੱਲ ਕਰਾਂਗੇ ਕਿ ਸਾਨੂੰ ਲਾਹੌਰ ਦੀਆਂ ਗੱਲਾਂ ਸੁਣਾਣਗੇ ਆਪਣੇ ਪਿੰਡੇ ਤੇ ਹੰਡਾਇਆ ਸਾਰਾ ਦਰਦ ਕਹਿੰਦੇ ਨੇ ਕਿ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਤੇ ਉਦੋਂ ਹਾਲਾਤ ਕੀ ਸੀ ਅੱਜ ਜਦੋਂ ਆਪਾਂ ਉਹ ਫਿਲਮਾਂ ਦੇ ਵਿੱਚ ਜਾਂ ਗੱਲਾਂ ਸੁਣਦੀਆਂ ਜਾਂ ਕਰਦੇ ਆ ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਆ ਤਾਂ ਅੱਜ ਵੀ ਕਿਤੇ ਨਾ ਕਿਤੇ ਸਾਡੇ ਲੋਨ ਕੰਡੇ ਖੜੇ ਹੁੰਦੇ ਨੇ ਆਪਾਂ ਗੱਲਬਾਤ ਕਰਾਂਗੇ ਕੀ ਨਾਮ ਸੋ ਨਮਸਕਾਰ ਬਪਾ ਜੀ ਕੀ ਨਾਮ ਜੇ ਗੁਰਚੰਦ ਜੀ ਗੁਰਚੰਦ ਜੀ ਕਿੰਨੀ ਉਮਰ ਹੈ ਤੁਹਾਡੀ 93 ਸਾਲ ਹੋ ਗਏ ਤੇ ਪਿੰਡ ਕਿਹੜਾ ਤੁਹਾਡਾ ਪਿੰਡ ਸੋਲ ਸੀ ਪਾਕਿਸਤਾਨ ਦੇ ਵਿੱਚ ਔਰ ਨਾਲ 10000 ਪੈਂਦਾ ਜੀ ਕਿਦੋਂ ਫਿਰ ਜਦੋਂ ਵੰਡ ਹੋਈਏ ਤੇ ਕਿਦੋਂ ਤੁਸੀਂ ਇੱਥੇ ਆਣ ਕੇ ਵਸੇ ਹੋ ਕਿੱਦਾਂ ਦੇ ਹਾਲਾਤ ਸੀ ਆਜੋ ਸਾਨੂੰ ਪਿੰਡ ਦੀ ਨਾਲ ਹੀ ਅਸੀਂ ਆਏ ਸੀ ਜੀ ਤੇ ਉਹਨਾਂ ਨੇ ਸਾਨੂੰ ਆਰਾਧਿਆ ਹੀ ਰਹਿਆ ਉਹਦੇ ਸਕੂਲ ਦੀ ਜੀ ਅਗਰ ਦੁਨੀਆ ਬੜੀ ਸੀ ਉਧਰ ਜੀ ਉਹ ਅਗਲੇ ਦਿਨ ਇਥੋਂ ਹੋਰ بڑے ਤਰੱਕਦੇ ਬੇਦੇ ਜੀ ਜੀ ਫੌਜੀਆਂ ਆ ਕੇ ਸਾਰੇ ਬੈਜੋ ਜੀ ਸਾਰੇ ਆਗੇ ਆ ਤੇ 12 ਨੂੰ ਇਥੇ ਆਇਆ 12 ਜਨਵਰੀ ਨੂੰ 11 ਨੂੰ ਘਰੋਂ ਦੁਰਿਆ ਤੇ 12 ਨੂੰ ਡੇਰੇ ਆ ਗਏ ਆ ਰਾਤ ਦੇਖ ਰਹੇ ਆ ਨਰਵਾ ਜੀ ਤੇ 13 ਨੂੰ ਲੋਹੀ ਸੀ ਲੋਹੀ ਤੇ 13 ਨੂੰ ਜੀ ਤੇ 13 ਨੂੰ ਹਾਂਜੀ ਹਾਂਜੀ ਬਾ ਬਾ ਜੀ ਸੁਪਾਪਾ ਜੀ ਕਿੱਦਾਂ ਦੇ ਹਾਲਾਤ ਰਹੇ ਨੇ ਸਾਰਾ ਕੁਝ ਉੱਥੇ ਛੱਡ ਛੱਡ ਗਏ ਜਦੋਂ ਅੱਧਰ ਆਏ ਤੁਸੀਂ ਕਿਦਾਂ ਮਨ ਦੇ ਵਿੱਚ ਲੱਗਦਾ ਸੀ ਕਿਦਾਂ ਨਾ ਹੁੰਦਾ ਜੀ ਆਜਾ ਕੁਛ ਨਹੀਂ ਬਿਗੜਿਆ ਇੱਥੇ ਜਾਂੀਆਂ ਚ ਜਾਂਦੇ ਗੀਆਂ ਸਭ ਕੁਝ ਦਿੱਤਾ ਹੋਰ ਤੁਹਾਡੇ ਸਾਹਮਣੇ ਸਭ ਕੁਝ ਨਾ ਮਿਲਿਆ ਜੀ ਸਭ ਕੁਝ ਮਿਲਿਆ ਦਾ ਉਹ ਕਿੰਨੇ ਘਾਨੇ ਆ ਬਾਲ ਬੱਚਾ ਠੀਕ ਆ ਜੀ ਬੱਚੇ ਕਿੰਨੇ ਤੁਹਾਡੇ ਆ ਦੋਨੇ ਜੀ ਆਮਤ ਇੱਕ ਉਹ ਮੁੰਡਾ ਉਹ ਬਰਗਾਜੀ ਬਟੀਆਂ ਬੱਜੀਆਂ ਬਾਈ ਨੇ ਸੋ ਐਦھر ਆਣ ਕੇ ਪਾਪਾ ਜੀ ਫਿਰ ਕਿਹੜਾ ਕੰਮ ਸਟਾਰਟ ਕੀਤਾ ਆਣ ਕੇ ਕਿ ਉਧਰ ਤੇ ਸਾਰਾ ਕੁਝ ਛੱਡ ਆਏ ਨਵੇਂ ਸਿਰੇ ਤੋਂ ਬਣਾਇਆ ਫਿਰ ਕੰਮ ਸਾਰਾ ਕੁਝ ਜਲੇ ਹੋਈ ਮੈਂ ਮੈਂ ਆਉਣ ਮੈਨੂੰ ਕੱਪੜੇ ਦੇ ਕਰਨੇ ਪੈਣਾ ਉਹ ਮੈਂ ਮਿਹਨਤੀ ਤੇ ਕਰ ਨਹੀਂ ਜੀ ਉਧਰ ਕਿੰਨੇ ਪੈਲੇ ਸੀ ਤੁਹਾਡੀ ਉਹ ਤਾਂ ਸਾਡੇ ਕੋਲ ਇੱਕ ਮਾਸਾ ਜੀ 12ਵੇਂ ਅੱਛਾ ਕੰਮ ਕਰ ਕੀ ਕਰਦੇ ਸੀ ਉਧਰ ਮੇਰੇ ਓਏ ਬਾਈ ਚਾਚਾ ਵਾਛਾ ਜੀ ਕੋਈ ਕਾਇੂ ਦਾ ਲੋ ਕੰਮ ਨਹੀਂ ਕਰਦਾ ਨਾ ਪੜੇ ਕਿ ਨਾ ਕਿ ਫਿਰ ਉਧਰ ਤੁਸੀਂ ਉਧਰ ਲੀਆਂ ਜਿਹੜੀਆਂ ਕੀਤੀਆਂ ਕਿੰਨੀਆਂ ਕਲਾਸਾਂ ਕੀਤੀਆਂ ਤੇ ਉਰਦੂ ਦੇ ਵਿੱਚ ਕੀਤੀਆਂ ਵੀ ਜਿਹੜੇ ਜੀ ਮੁੰਡੇ ਬਾਜਵੇਂ ਦੱਸਣਗੇ ਜੀ ਮੁੰਡੇ ਬਾਜਵੇਂ ਦੱਸਣਗੇ ਕਿਸਾਂ ਨਹੀਂ ਪੜਾਈ ਜੀ ਪਰ ਕਿਤੇ ਨਾ ਕਿਤੇ ਪਾਪਾ ਜੀ ਅੱਜ ਵੀ ਯਾਦ ਆਉਂਦੇ ਹੁਣ ਉਹ ਯਾਰਾ ਦੋਸਤਾਂ ਦੀ ਜਿਹੜੇ ਕੱਟਿਆਂ ਨਾਲ ਰਹਿੰਦੇ ਸੀ ਨਾ ਉਹ ਯਾਦ ਆਉਂਦੇ ਨਾ ਹੁਣ ਜਾ ਨਹੀਂ ਸਕਦਾ ਨਾ ਜੀ ਜਾ ਨਹੀਂ ਸਕਦੇ ਨਾ ਨਹੀਂ ਨਾ ਹੁਣ ਤਾਂ ਕਿਤੇ ਵੀ ਨਹੀਂ ਕਵਾ ਜਾ ਘਰ ਦਾ ਐਸਾ ਵੀ ਬੰਜਦਾਸਰਾਉ ਜਾਈ ਦੇ ਨਾਲ ਉਹ ਕੋਈ ਮਾ ਠੀਕ ਠਾਕ ਆ ਜੀ ਉਹ ਜੀ ਠੀਕ ਠਾਕ ਆ ਜੀ ਸਵੇਰੇ ਥਾਂ ਕਰਨੀ ਜਾਂਦਾ ਮਾ ਉੱਧਰ ਅੱਛਾ ਜੀ ਮਾ ਗਿਆ ਉਹ ਨਾਲ ਜੀ ਘਰਾਂ ਦੇ ਸੱਜਾਰੀ ਹਾਈ ਬਾਗੇ ਮਾ ਜੇਗਾ ਝਾਰੀ ਤਾਂ ਕੀ ਰਾਜਾ ਝਾਰੀ ਕਹਿੰਦੇ ਨੇ ਝਾਰੀ ਉਹਨੂੰ ਕਾ ਵੀ ਕਹੇ ਜਾਂਦਾ ਝਾਰੀ ਵੀ ਕਿਹਾ ਜਾਂਦਾ ਹੈ ਪਾਕਿਸਤਾਨ ਦੇ ਵਿੱਚ ਲੋਕ ਜਿਹੜੇ ਨੇ ਇਹਨੂੰ ਜ਼ਿਆਦਾ ਯੂਜ਼ ਕਰਦੇ ਸੀ ਇਹ ਪੰਜਾਬ ਦੇ ਵਿੱਚ ਕੋਈ ਚੰਦ ਬੰਦੇ ਨੇ ਇਹ ਵੀ ਗੱਲ ਸੋਹਣੀ ਹੈ ਇਹ ਵੀ ਆਏ ਸਵੇਰੇ ਜਾਈਦਾ ਸ਼ਰਾਬ ਜ਼ਰੂਰ ਜਾਈਦਾ ਜੀ ਅਗਿਆਥੀ ਕਾਲ ਦਾ ਨਾ ਵਕੀਲ ਆਂਦਾ ਇਹੋ ਕੀ ਲੰਗਾ ਸੀ ਗੱਲ ਲੈ ਹਾਂਜੀ ਆਂਦਾ ਫਲਾਣਿਆ ਉਹ ਝਰਾਬੀਂ ਧਾਣੋ ਦੇ ਕੋਠੀ ਦਾ ਓਏ ਆ ਗਿਆ ਓਏ ਇਹਨੂੰ ਝਰਾਬਾਂ ਨਾਲ ਲਗਾ ਲਓ ਉਹ ਆਂਦਾ ਜੋ ਹਮਾ ਸਾਗ ਮੀਨੋ ਜੀ ਆਏ ਆ ਨਹੀਂ ਆਂਦਾ ਬੁੱਲਾ ਨਾਲ ਲਾਲ ਨਹੀਂ ਦੇਖਿਆ ਦੁੱਧਿਆ ਮਾਪੇ ਘਾ ਲੈਂ ਜਾਂਦਾ ਜੀ ਜੀ ਕੀ ਗੱਲ ਸੁਪਾਪਾ ਫਿਰ ਕਿੱਦਾਂ ਫਿਰੋਤੇ ਬਹੰਦੇ ਸੀ ਦਰਖਤਾ ਦੇ ਥੱਲੇ ਕਿੱਦਾਂ ਦਾ ਨਜ਼ਾਰਾ ਹਿਉ ਤੂ ਦਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੇਖਣ ਸੁਣਨ ਵਾਲੀ ਗੱਲ ਆ ਜੀ ਉਹਦੇ ਸਾਰੇ ਕਿੱਥੇ ਬਹੰਦੇ ਦਾ ਜੀ ਖੁਸ਼ ਹੁੰਦੇ ਸਨ ਜੀ ਖੁਸ਼ ਹੁੰਦੇ ਸਨ ਕਿ ਦੂਜੇ ਲੋਕੀਏ ਕੇਰੇ ਬੀਨੇ ਜੇਗੇ ਨਾ ਗੁਰਗਾੜਿਆ ਨਾ ਕਮਾ ਬੇਲ ਨਾ ਮਾਝਾ ਅੱਜ ਅਭੀ ਉਹ ਲੋਹਾਂ ਉਤਾਰੇ ਗੁਰਗਾ ਉਹ ਲੋਹ ਪੀਓ ਉਹ ਜਹਾਣ ਜਾ ਵੀ ਕੇ ਦਾ ਜੀ ਉਹ ਜ ਆਪਣੇ ਜੀਆ ਨੂੰ ਨਹੀਂ ਉਹ ਵੀ ਨਹੀਂ ਦਿੰਦੇ ਇੱਥੋਂ ਤਾਂ ਨਹੀਂ ਗੱਲ ਪੁੱਛੀ ਗਈ ਆ ਕਿੰਨੀਆਂ ਕਲਾਸਾਂ ਫਿਰ ਉਰਦੂ ਦੇ ਵਿੱਚ ਕੀਤੀਆਂ ਪੂਰਨ ਚੰਦ ਨੇ ਉਧਰ ਪਾਕਿਸਤਾਨ ਦੇ ਵਿੱਚ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਮੈਂ ਉਹਨਾਂ ਨੂੰ ਪਤਾ ਹੀ ਆ ਯਾਰ ਪਹਿਲਾਂ ਪ੍ਰਾਇਮਰੀ ਕੀਤੀ ਮੇਰੇ ਜੀ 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 ਬਸ ਉਰਦੂ ਦੇ ਵਿੱਚ ਆ ਮੰਡੀਟਰੀ ਰਿਹਾ ਜੀ ਮੰਡੀਟਰੀ ਤਾਂ ਗਈ ਸੁਣ ਸੁਣ ਫਸਟ ਆਂਦੇ ਰੇ ਫਿਰ ਪੜਾ ਸਕਿਆ ਜੇ ਕਹਾ ਗਿਆ ਉਸ ਤੋਂ ਉਸ ਨੂੰ ਜਨਕਾਰ ਦੀ ਕੀ ਨਾ ਸਕੂਲ ਦਾ ਵੀ ਦੱਸੋ ਮੁੰਡੇ ਬਾਜੇ अच्छा वो बज गया स्कूल ਜਨਾ ਸੀ ਨਾ ਸਾਡੇ ਉੱਥੇ ਲਗਾ ਹੀ ਪੈਣਾ ਤੇ ਨਾ ਹਿੰਦਵਾਨਾ ਜਬ ਇਹ ਸਾਡੇ ਅਣ ਜਾਣੇ ਨਹੀਂ ਜੀ ਮਾਰ ਸਕਦੇ ਜੀ ਕਿਉਂਕੋ ਆਹ ਨਹੀਂ ਤੇ ਲੱਗਦੇ ਨੇ ਮੁੰਡੇ ਸਾਹਮਣੇ ਆਖਿਆ ਸੀ ਜੀ ਜੀ ਉਹ ਫੇਰ ਮੁੰਡੇ ਬਾਜਵੇ ਲੈ ਗਏ ਫਿਰ ਮਾਨ ਸਰ ਬਾਜਵੇ ਜੀ ਅਸੀਂ ਬੇ ਉੱਥੇ ਜਾਂਦੇ ਹਾਂ ਅੱਛਾ ਜੀ ਜੀ ਜਿਹੜੇ ਜੋ ਲਾਲੀਆਂ ਮੜੀਆਂ ਨਹੀਂ ਨਾ ਤੇਦੀ ਨੂੰ ਸੇ ਉਹ ਸਬੂਲ ਦਾਣਾ ਆਪਣੇ ਘਰਾਂ ਨੂੰ ਜੀ ਉਹ ਲੱਗੇ ਜੀ ਪਹਿਲਾਂ ਅੰਦਰੋਂ ਤਾਂ ਨਹੀਂ ਆਇਆ ਇੱਥੇ ਮਾਝ ਦੇ ਰੋਦੇ ਪੜ੍ਹਨ ਲੋਕਾਂ ਨੂੰ ਗਿਆਨੀ ਨਹੀਂ ਜੀ ਪੜਾਈ ਤੋਂ ਬਿਗਾਦੇ ਇਨਸਾਨੀ ਨਹੀਂ ਬਣ ਸਕਦਾ ਜੀ ਨਹੀਂ ਬਣ ਇਹ ਖਾ ਬੜੀ ਗੱਲ ਜਾਨੀ ਨੂੰ ਸੁਪਾ ਪੜੀ ਪਿਆਰ ਕਿ ਲੱਗ ਹੀ ਉਧਰ ਪਿਆਰ ਦੱਸੋ ਉਹ ਯਾਰ ਪਿਆਰ ਵਾਲੀ ਤੇ ਬਾਲੀ ਛੱਡ ਕਹਿੰਦੇ ਜਿਹੜਾ ਖਾ ਜਾਣਦੇ ਨੇ ਜੀ ਜਾਣਦੇ ਨੇ ਨੇ ਸਾਨੂੰ ਕਿਸੇ ਜੀ ਬੀਚ ਇਹਦਾ ਖਰਾਬ ਨਹੀਂ ਖਾ ਨੋਤੇ ਜੀ ਔਰ ਜਦ ਵਾਂਡੇ ਵਾਂਡੇ ਦਾ ਲਾਗਨੇ ਪੁੜੀਆ ਕੋੜੀ ਲਾ ਜਾਂਦੇ ਵਾਂਡੇ ਵਾਂਡੇ ਲਾ ਜਾਂਦੇ ਜੀ ਸੋਪਾ ਪਾਦੀ ਫਿਰ ਉਧਰ ਦੀ ਕੋਈ ਪੁਰਾਣੀ ਯਾਦ ਦੱਸੋ ਕਿ ਜਦੋਂ ਸਾਰੇ ਇਕੱਠੇ ਬੈ ਕੇ ਧਿਆਨ ਕੇ ਕਹਿੰਦੇ ਪੂਰਨ ਚੰਦ ਜੀ ਇਹ ਗੱਲ ਸੁਣਾਓ ਜੀ ਐਦਾ ਕਰੋ ਕਿਦਾਂ ਦੀਆਂ ਢੋਲੇ ਦੀਆਂ ਲਾਂਦੇ ਹੀ ਗੱਲਾਂ ਬਾਤਾਂ ਅੱਜ ਕੱਲ ਸਾਰੇ ਮੰਨੇ ਕੋਈ ਕੁਝ ਨਹੀਂ ਜੀ ਅਜਿਹੇ ਨੰਗਮ ਦੇ ਗਉਣਾ ਇਹ ਗਉੜਾੜੇ ਰਹੇ ਕਦੀ ਸੰ ਕੋਈ ਗੱਲਾਂ ਪੜਦੇ ਹਨ ਕਹਾਵਾਂ ਪੜਦੇ ਹਨ ਜੀ ਜੀ ਚੰਗੀਆਂ ਗੱਲਾਂ ਚੰਗੀਆਂ ਲੋਕਾਂ ਦੀਆਂ ਜਿਵੇਂ ਜੇ ਸਾਣੇ ਸੁਪਾ ਪੜੀ ਜਦੋਂ ਇਹ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਹੈ ਉਦੋਂ ਦੇ ਹਾਲਾਤ ਦੱਸੋ ਕਿਦਾਂ ਦੇ ਹਾਲਾਤ ਸੀ ਸਾਰਾ ਕੁਝ ਛੱਡ ਕੇ ਬੱਚੇ ਸਾਰਾ ਕੁਝ ਪਰਿਵਾਰ ਆ ਜਾਣਾ ਜੀ ਲੰਬੜ ਜਿਹੜਾ ਸੀ ਨਾ ਕਰੋ ਮੈਂ ਅਜੋ ਉਸੇ ਖਲੋਤੇ ਦੇ ਸਾ ਘਰੋਂ ਫਟ ਗਈ ਜੀ

ਉਹ ਪੜਾਂ ਦੇ ਸੰਗ ਆ ਗੋੜੇ ਦੇ ਪੱਲੇ ਕੱਲੀ ਆਉਟ ਆਲੀ ਉਹ ਉਹ ਸੱਤ ਨੰਬਰ ਦੇ ਵੱਡੀ ਝਾੜੀ ਪੀਂਦੇ ਹਨ ਸਾਡੇ ਸਾਹਮਣੇ ਆ ਰਹੇ ਜੀ ਜੀ ਕਿਹਾ ਉਹ ਕਾਜਾ ਉਠਾਉਦੇ ਜੀ ਉਹ ਨਾ ਸੋਹ ਫੜਦੇ ਨਾ ਜਲ ਨਾ ਐਵੇਂ ਕੀ گاਉ ਪੰਨੇ ਨੂੰ ਬਾਹਤ ਆ ਜਾ ਜੁਨੀ ਉਹ ਟਿਕੋ ਨਾ ਆ ਸਰ ਬਾਂਦੇ ਜੇ ਤੋੜੇ ਜੀ ਜੀ ਸਾਡੇ ਸਾਹਮਣੇ ਮੈਂ ਨਖੇਦਾਨ ਮੁਰਿਆ ਮਾਂ ਬਿਓ ਵਿਛਾ ਜਾਏ ਥਾਣਾ اگے بوڈی بُڑھی شاڈا ہے انے بُڈّا بُڑڑا شاڈا ہے جے نا بُڈّا بُڈّا شاڈا ہے نے بڑے تشوی تھان جی پانی ندان کو دلان دندے جی او رہ گئے تو وہ پھر اوتھے ہی مریا تھا جی, جی تو بُڈی بھی مار چھڑی ہوگی یا مر گئی ہوگی تنو روٹی نہ دیے لو او ابال جو کھاندے نہیں کھان ایدے ای کھا دے پکے گا تو ہم تے دانانا ہے حال دیکھیا بہت باپڑی ਮਨ ਚ ਨਹੀਂ ਕਦੇ ਆਇਆ ਕਿ ਤੁਸੀਂ ਮਨ ਦੇ ਵਿੱਚ ਹੋਏ ਕਿ ਮੈਂ ਉਹਨਾਂ ਨੂੰ ਉੱਥੇ ਮਿਲਣ ਜਾਣਾ ਮੈਂ ਜਾਣਾ ਪਾਕਿਸਤਾਨ ਆਇਆ ਕਦੇ ਮਨ ਨਹੀਂ ਨਹੀਂ ਮਨ ਦੇ ਵਿੱਚ ਜਾਂਦਾ ਜੀ ਪਰ ਜੇ ਖੁੱਲੀ ਛੁੱਟੀ ਹੋਏ ਨਾ ਖੁੱਲੀ ਛੁੱਟੀ ਪਰ ਜੇ ਜਾ ਸਕੀਓ ਤੇ ਫੇਰ ਜਾ ਗਏ ਰੱਬਾ ਇਹ ਦੇਖੋ ਕਿ ਇਹ ਮੁੰਡੇ ਨੂੰ ਆ ਕੇ ਮੋਟਰਸਾਈਕਲ ਫੜੀ ਜਾਣਾ ਹਾਂ ਤੇ ਨਾਲ ਹੀ ਚੱਲ ਜਾਣਾ ਓਏ ਆ ਓਏ ਨੇੜੇ ਹੀ ਆ ਤੂੰ ਸੋਣਾ ਔਰ ਗਦਾਰਪੁਰ ਦੋ ਜਾਈਏ ਨਾ ਇਹ ਜਿੱਥੇ ਰਸਤਾ ਬਣਿਆ ਜੀ ਨਰਵਾੜਾ ਆ ਸਾਡੇ ਜੱਜਾ ਨਾਲ ਆਇਆ ਜੀ ਸਾਡੇ ਪਿੰਡ ਇਧਰ ਨਾਲ ਜੀ ਕਿ ਉਹ ਝੋਲ ਛੁੱਲਿਆ ਜਾਈਏ ਨਾ ਬਿਲਕੁਲ ਹੋਰ ਦੋ ਮੀਲ ਘਾਟ ਹੋ ਜਾਂਦਾ ਜੇਰੇ ਤੁਹਾਡੇ ਉੱਤੇ ਯਾਰ ਦੋਸਤ ਸੱਜਣ ਮਿੱਤਰ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਵੱਲੋਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਆਓ ਹਾਂ ਦੁਆ ਸਲਾਮ ਹੀ ਆ ਉਹ ਜਿੰਨਾ ਜੀ ਕਿ ਕੋਈ ਸੁਣਦਾ ਉਹ ਵਿੰਦਾ ਤੇ ਮੇਰੇ ਵੱਲੋਂ ਦੁਆ ਸਲਾਮ ਹੀ ਹੈ ਮਰਾਜੀ ਬਾਈ ਜੀ ਮੈਂ ਠੀਕ ਠਾਕ ਆ ਜੀ ਤੰਦਰੁਸਤ ਆ ਠੀਕ ਠਾਕ ਆ ਉਮਰ ਠੀਕ ਬੜੀ ਜੋ ਜੀ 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 ਸੋ ਗੱਲਬਾਤ ਕੀਤੀ ਹੈ ਜੀ ਬਾਪੂ ਫੇਰ ਦੁਬਾਰਾ ਦੱਸ ਗੱਲਾਂ ਲਾਹੌਰ ਦੀਆਂ ਸੋ ਤੁਸੀਂ ਸੁਣਿਆ 94 ਸਾਲ ਦੀ ਉਮਰ ਹੈ ਤੇ ਅੱਜ ਵੀ ਕਿਤੇ ਨਾ ਕਿਤੇ ਪੁਰਾਣੀਆਂ ਖਰਾਕਾਂ ਖਾਧੀਆਂ ਨੇ ਤੇ ਅੱਜ ਵੀ ਪੂਰੀ ਤਰ੍ਹਾਂ ਤੰਦਰੁਸਤ ਨੇ ਪੂਰਨ ਚੰਦ ਜੀ ਪਾਕਿਸਤਾਨ ਤੋਂ ਜਦੋਂ ਵੰਡ ਹੋਈ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੀ ਉਦੋਂ ਅਤੇ ਆਣ ਕੇ ਬਟਾਲਾ ਸ਼ਹਿਰ ਦੇ ਵਿੱਚ ਵਸੇ ਨੇ ਕਿਤੇ ਨਾ ਕਿਤੇ ਮਿਹਨਤ ਕੀਤੀ ਹੈ ਵਪਾਰ ਕੀਤਾ ਕੱਪੜੇ ਦਾ ਉਸ ਤੋਂ ਬਾਅਦ ਆਪਣੇ ਬੱਚੇ ਪੜਾਏ ਨੇ ਸਾਰੇ ਬੱਚੇ ਆਪਣੇ ਸੈੱਟ ਕੀਤੇ ਨੇ ਤੇ ਬੜਾ ਵਧੀਆ ਲੱਗਦਾ ਕਹਿੰਦੇ ਨੇ ਕਿ ਆਪਾਂ ਪੁੱਛਿਆ ਕਿ ਪਾਕਿਸਤਾਨ ਜਾਣਾ ਚਾਹੁੰਦੇ ਹੋ ਕਹਿੰਦੇ ਜਾਣਾ ਤੇ ਚਾਹੁੰਦੇ ਆ ਪਰ ਕਿਤੇ ਨਾ ਕਿਤੇ ਜਿਹੜੀ ਪਾਸਪੋਰਟ ਦੀ ਇੱਕ ਸ਼ਰਤ ਰੱਖੀਏ ਉਹ ਨਾ ਹੋਵੇ ਤਾਂ ਅੱਜ ਹੀ ਆਪਾਂ ਉੱਥੇ ਪਹੁੰਚ ਜਾਈਏ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰ왈 ਦੇ ਨਾਲ ਲਕੀ ਰਾਜਪੂਤ ਗੁਰਦਾਸਪੁਰ